ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ। ਕੋਈ ਆਈ ਹੈਗੀ। ਵਿਆਹ ਕਰਾਣੀ ਵਿਆਹ ਨੂੰ ਨਹੀਂ ਆਣੀ। ਉਹ ਆਣੀ ਰੋ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ। ਅੱਛਾ ਜੀ। ਹਾਂ ਇਹ ਤਾਂ ਕਰੇ ਕੁੱਤੇ ਸੋਣੀ ਨੂੰ ਮਾਰੀ ਹੈਗੀ ਹੋਰ ਤਾਂ ਹੋਰ। ਗਾਲੀਏ ਨਾ ਪਲੇਮਸਵਾਣ ਨੂੰ ਜੀ। ਇਹਦਾ ਕੀ ਨਾਮ ਸੀਗਾ? ਬਲਜਿੰਦਰ ਕੌਰ। ਕਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ? ਹਾਂ ਜੀ। ਦੋ ਵਾਰੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਥਾ। ਹਾਂ ਜੀ ਪਲੇਮਸਵਾਣ ਵੀ ਮੁੰਡਾ ਢੇਰ ਸਾਲ ਤੋਂ ਉਹਦੇ ਦੇਖਣ ਆਈ ਹੈ ਦੋ ਟਾਲ ਦਾ ਹੋ ਗਿਆ ਉਹ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ। ਦੰਗਰੀ ਜਾ ਕੇ ਮੁਕਰਦੀ ਦਸੰਬਰ ਤੇ ਆ ਕੇ ਬਈ ਇਹਨੇ ਪਹਿਲਾਂ ਕੁੜੀ ਨੇ ਕਿਸੇ ਦੀ ਲਤ ਲੁੱਤ ਤੜਵਾਈ ਸੀ ਇਹ ਸਾਨੂੰ ਪਤਾ ਲੱਗਿਆ ਸੀ ਜਿਉਂ ਗੈਲਤ ਕੰਮ ਨਾ ਕਰਦਾ ਅੱਜੋ ਕਿਉਂ ਇਹ ਡਾਂ ਪੁੱਤ ਤੇ ਛੋੜੇ ਹੁੰਦੇ ਆ ਨਾਮ ਲਿਆ ਹੋਇਆ ਸੀ ਐਵੇਂ ਕਹਿੰਦੀ ਨਾਮ ਸਾਡੇ ਮੇਰੇ ਸਾਰੇ ਬੱਚਿਆਂ ਦਾ ਲਿਆ ਨਾਮ ਦਾ ਨਾ ਸਾਰੇ ਪਰਿਵਾਰ ਦੇ ਸਾਡੇ ਕੁੜੀਆਂ ਦਾ ਵੀ ਜਮਾਈਆਂ ਸਾਰਾ ਦੇ ਸਾਡੇ ਕੋਈ ਖਣਕੀ ਨਾਲ ਬੰਦਾ ਲਈ ਮਮਤਾ ਕੀ ਨਾਮ ਆ ਜਸਵੰਦਰ ਕੋਲ ਕਿਹੜੇ ਬੁੰਨਾ ਸਚੇ ਨਾ ਹਾਂ ਜੀ ਤੁਹਾਡੇ ਬੇਡੇ ਦਾ ਕੀ ਨਾਮ ਆ ਕਿੰਨੀ ਉਮਰ ਸੁਖਤੈਨ ਸਿੰਘ ਆ ਜੀ 35 ਹਾਲ ਹੋਰ ਕੀ ਕਟਣਾ ਹੋਈ ਹੈ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਫਿਰ ਉਹ ਵਿਆਹ ਕਰੋਂਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਹੂੰ ਥੋੜਾ ਜਿਹਾ ਦੇਖ ਹੋ ਗਿਆ ਰਹਿ ਵੀ ਦੋ ਤਿੰਨ ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬੰਦੇ ਆਇ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਦਵਾਰਾ ਸੀ ਇਹ ਦਵਾਰਾ ਹੀ ਆਏਗਾ ਵਿਆਹ ਕਰਾਣੀ ਵਿਆਹ ਨੂੰ ਦੇਣੀ ਇਹ ਕਿੰਨੇ ਬੇੜਾ ਕੋਈ ਇਹਦੀ ਚਾਰ ਗੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਇਹਦਾ ਸੁਆਗ ਇਸ ਤਰ੍ਹਾਂ ਦੀ ਹੈ ਸੁਆਗੀ ਸੁਆਤਾ ਜਮਾਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹਦਾ ਕਰੇ ਕੁੱਤੇ ਥੋੜੀ ਮਨ ਮਾਰੀ ਹੈ ਕਿ ਉਹ ਤਾਂ ਹੋ ਰ ਅੱਛਾ ਜੀ ਨਿਆਣੇ ਦੇ ਥੱਪ ਇਹ ਕੀ ਕਾਰਨ ਜੀ ਹੁੰਦਾ ਕੁੜੀ ਨੂੰ ਵੱਡਣ ਲੱਗਦੀ ਕਿ ਪਲੇਵ ਸਵਨ ਇਹਦਾ ਕੀ ਨਾਮ ਸੀਗਾ ਬਲਵਿੰਦਰ ਕੌਰ ਇੱਕ ਆ ਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਹੈ ਇਹ ਮੁੰਡਾ ਦੇਖਣ ਆਈ ਹੈ ਹਾਂਜੀ ਪਲੇਵ ਸਵਨ ਸੀ ਮੁੰਡਾ 1.5 ਸਾਲ ਤੋਂ ਉਹਦੇ ਦੇਖਣ ਆਈ ਹੈ 2 ਸਾਲ ਤਾਂ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ ਕਦੇ ਇਹ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ ਸੋਨ ਜੀ ਵੀ ਆਇਆ ਪਿੰਡ ਵਾਸੀ ਉਹ ਲੋਕ ਜੀ ਲੱਤ ਵੀ ਤੋੜੀ ਸੀ ਕਿਸ ਕਾਰਨ ਤੋੜੀ ਸੀ ਜੀ ਜੀ ਉਹ ਨਹੀਂ ਜੀ ਇਹ ਗਲਤ ਆ ਆ ਕੋਲ ਖੜੇ ਨੇ ਨਾ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇលੇਦਾ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ ਟੁੱਟ ਗਈਆਂ ਤੀਆਂ ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੁਣ ਛੇ ਮਹੀਨੇ ਛੇ ਮਹੀਨੇ ਦਾ 15 ਸਾਲ ਹੋ ਗਿਆ ਅੱਜ ਤਰੀਕ ਦੇਖ ਲਓ ਕਿੰਨੀ ਆ ਉਦੋਂ ਦਾ ਹਟੇ ਹੋਏ ਤਿੰਨ ਚਾਰ ਪੰਜ ਚਾਰ ਪੰਪ ਨੇ ਹੋ ਗਏ ਕੀ ਛੋਟਾ ਵੱਡਾ ਕੀ ਕਾਰਨ ਹੋ ਲ ਇੰਨੀ ਬੇਕਾਰ ਕਿੰਨਾ ਵੇਸ ਨੂੰ ਵਧਣਾ ਤਲਵਾਰਾਂ ਨਾਲ ਕੀ ਕਾਰਨ ਆ ਸਰ ਜੀ ਇਹਦਾ ਜਨਾ ਪ੍ਰੇਮ ਤੋਂ ਬੰਨਦਾ ਨੇ ਇੰਨਾ ਹੀ ਅਨੁਮਾਨ ਹੋ ਗਿਆ ਆਪਸ ਵਿੱਚ ਉਹ ਦਸੰਬਰੀ ਜਾ ਕੇ ਮੁੱਕਰ ਗਈ ਦਸੰਬਰ ਤੱਕੇ ਅੱਛਾ ਜੀ ਪਹਿਲਾਂ ਤੁਹਾਨੂੰ ਜਦੋਂ ਹਾਂ ਜੀ ਪਹਿਲਾਂ ਨਹੀਂ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਤੇ ਅੱਜ ਇੱਡਾ ਬੜਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਘਰੋਂ ਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਸੀ ਜੇ ਸੋਣਾੜੇ ਤੱਕ ਘਰ ਆ ਜਾਂਦਾ ਸੀ ਸ਼ਾਮ ਨੂੰ ਕਿੰਨੇ ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 4:00 ਕਿਤੇ ਵਜੇ ਗਿਆ 4:00 ਕਿਤੇ ਵਜੇ ਸਮਰਾਏ ਨੂੰ ਗਿਆ ਸਮਰਾਏ ਦੇ ਸੱਦਾ ਜੀ ਇੱਥੇ ਹੱਥ ਚ ਕੀ ਸੀ ਉਹਦੇ ਨਾ ਨਹੀਂ ਹੱਥ 'ਚ ਕੋਈ ਕਰੋ ਕੁਝ ਨਹੀਂ ਲੈ ਕੇ ਗਿਆ ਜੋੜ ਜੀਤਾ ਸਹੀ ਕੀਤਾ ਜਾਂ ਗਲਤ ਕੀਤਾ ਉਹ ਡੋਲ ਗਈ ਇਹਦੀ ਗਲਤ ਕੀਤਾ ਉਹਨੇ ਕਿ ਫਿਰ ਇਹ ਗਲਤ ਗੱਲ ਕਿਹਾ ਇਹ ਐਂ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਡ ਦੇਣ ਦੇ ਹੱਕਦਾਰ ਹਾਂ ਸਾਡਾ ਮਿੱਲੀ ਚਾਹੀਦੀ ਐ ਨੂੰ ਫਿਰ ਸਾਡਾ ਤਾਂ ਭੁਗਤੂਗਾ ਹੀ ਉਹਨਾਂ ਨੂੰ ਮਿਲੂਗੀ ਮੇਰਾ ਨਾਮ ਗੁਰੀ ਆ ਵੀਰੇ ਇਹ ਕਿਹੜਾ પેટ્રોલ ਪੰਪ ਹੈ ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਐ ਐਸਪੀ ਕੇ ਫਿਊਲ ਐ ਵੀਰੇ ਇੱਥੇ ਇੱਕ ਮੁੰਡਾ ਸ਼ੈਨ ਨਾਮ ਦਾ ਮੁੰਡਾ ਕੰਮ ਕਰਦਾ ਕਿ ਕਿਸ ਤਰ੍ਹਾਂ ਸੁਹਾਵਦਾ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਿਹੇ ਜਿਹੇ ਸੁਹਾਵਦੀਆਂ ਬੰਦੇ ਦਾ ਜੀ ਕਿੰਨਾ ਟਾਈਮ ਲਾ ਕੇ ਪਿਟਾਉਣਾ ਲੋ ਤੇ ਦੋ ਤਿੰਨ ਤਿੰਨ ਇੱਕ ਮਹੀਨੇ ਤਿੰਨ ਇੱਕ ਮਹੀਨੇ ਲਾਇਆ ਵੀਰੇ ਉਹਨੇ ਕੋਈ ਲੱਗਦਾ ਸੀ ਵੀ ਗੁੱਸੇ ਖੋਰ ਆ ਜੈਸਾ ਨਾ ਠੀਕ ਆ ਜੈ ਸਵਾਦੀ ਤੁਹਾਨੂੰ ਮੈਂ ਫਿਰ ਵੀ ਦਿੱਤਿਆ ਪਹਿਲਾਂ ਵੀ ਠੀਕ ਆ ਜੈ ਸਵਾਦੀ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਸੀਗਾ ਤਨਖਾਹ ਲੈ ਕੇ ਹੀ ਕਿਹੜੀ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆਈ ਓਰੇ ਹਾਂਜੀ ਤੇ ਕੋਈ ਉਹਨਾਂ ਕੋਈ ਐਸੀ ਜਿਹੀ ਵਾਰਤਾਲਾਪ ਕੋਈ ਗੱਲ ਕੀਤੀ ਹੋਵੇ ਕਿ ਕਿਸੇ ਪੂਰੀ ਬਾਰੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਨੰਬਰ ਵੀ ਪ੍ਰੇਮ ਸੰਬੰਧ ਹੁਣ ਉਹਦੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਮੈਂ ਤਾਂ ਸੋਤੋਂ ਹੀ ਪਤਾ ਲੱਗੀ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੈਨੂੰ ਤਾਂ ਕਹਿੰਦਾ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਗੈਲਗਾਮੈਂਟ ਦਾ ਉਹ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈ ਕਹਿੰਦਾ ਤੇ ਕਬੱਡੀ ਪਲੇਅਰ ਸੀਗਾ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਹੁਣੇ ਤੂੰ ਮੁਹਾਲੀ ਪੂਰੀ ਮਾਰਤੀ ਪਤਾ ਲੱਗੇ ਤੇ ਵਾ ਤੂੰ ਨਹੀਂ ਸਾਹ ਤਾਂ ਤੂੰ ਤਾਂ ਹੀ ਪਤਾ ਲੱਗਿਆ ਵੀਰੇ ਅਸ ਚਾਰੇ ਪਟ્રોલ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ ਤਾਂ ਕਰਕੇ ਸੱਗੀ ਰਾਜੀ ਮੇਰਾ ਨਾਮ ਗੁਰਮੀਤ ਸਿੰਘ ਹੈ ਗੁਰਮੀਤ ਸਿੰਘ ਜੀ ਪਿੰਡ ਕਿਹੜਾ ਆਪਣਾ ਮੇਰਾ ਖੀਰ ਨੇ ਪਿੰਡ ਹੈ ਬਈ ਇਸੇ ਪਿੰਡ ਦੇ ਇੱਕ ਮੁੰਡੇ ਦੇ ਮਹਾਰੀ ਵਿਖੇ ਜਿਹੜਾ ਸੁਸਿਆਣਾ ਕੁੜੀ ਬੱਤੀ ਕੋਲੀ ਵੀ ਰਹੀ ਹੈ ਇਸ ਤਰ੍ਹਾਂ ਦਾ ਬੋਲਦਾ ਸੀ ਮੁੰਡਾ ਤਾਂ ਸਾਊਥੀ ਕਾ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੋਥ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਠੀਕਾ ਜੀ ਕਿ ਕਿਸ ਕਾਰਨ ਚ ਤੜਵਾਈ ਸੀ ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਜੀ ਵੀ ਇੱਕ ਗੱਲ ਬਾਤ ਹੈ ਇਹਨਾਂ ਦੀ ਯਾਨੀ ਕਿ ਹੋਣੀ ਆ ਕੁੜੀ ਨਾਲ ਪ੍ਰੇਮ ਸੰਧ ਪ੍ਰੇਮ ਸੰਧ ਹੋਣਗੇ ਯਾਨੀ ਕਿੰਨੇ ਕ ਟਾਈਮ ਪਹਿਲਾਂ ਲੱਤ ਲੋਥ ਤੜਾਈ ਹੋ ਗਏ ਤਿੰਨ ਚਾਰ ਕਿ ਮਹੀਨੇ ਹੋ ਗਏ ਇਹ ਹੋ ਸਕਦਾ ਵੀ ਇਹ ਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹ ਇਹੀ ਹੋ ਸਕਦਾ ਹੈ ਉਹਨੇ ਜਦੋਂ ਆਪਸ਼ਨ ਉਹਨੇ ਚੁਣਿਆ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਮੈਨੇ ਕਦੇ ਬਹੁਤ ਸਾਊ ਬਹੁਤ ਹੈ ਮੁੰਡਾ ਬਹੁਤ ਸਾਊ ਹੈ ਇਸ ਤਰ੍ਹਾਂ ਸੁਹਾ ਸੀ ਪਿੱਟਦੇ ਸੁਹਾ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ ਬਹੁਤ ਸਾਊ ਤੇ ਸੀਗਾ ਸੁਹਾ ਤਾਂ ਅੱਜ ਜੂ ਇਹਨੇ ਕਾਰਾ ਕੀਤਾ ਵਾ ਬੜੀ ਗੱਲ ਕੀਤੀ ਦਾ ਇਹ ਕਿਸੇ ਕਿਉਂ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਆ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਹੁਣ ਜੇ ਵੀ ਇੱਕ ਵੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਠੀਕਾ ਕਬੱਡੀ ਪਲੇਅਰ ਵੀ ਮੰਨਿਆ ਤਿੰਨ ਨੇ ਠੀਕਾ ਜੀ ਇਹਨੂੰ ਜਾਂ ਤੋ ਇਹਦੀ ਮੱ ਜੱਤੋ ਬਾਰਵੇ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਿਆ ਤੇ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜੇ 3-4 ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ। ਪੁਰਵਾਰ ਸ਼ਿਮਨਿਕ ਮੈਂਬਰ ਨੇ ਇਹ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ। ਬੇਟਾ ਕੀ ਕਰਦੇ ਸੀ? ਵੀ ਤਾਂ ਆਪਣੇ ਸਰਵਿਸ ਕਰਦਾ ਸੀਗਾ ਜੀ ਇੰਦਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਿਆ ਸੀਗਾ। ਕਿੰਨੀ ਉਮਰ ਰਿਟਾਇਰ ਹੋਗੇ? 28-30 ਸਾਲ ਉਮਰ। ਤੇ ਪ੍ਰਿੰਸੀਪਲ ਵੀ ਲੜਿਆ। ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣੇ ਨਹੀਂ ਹੈਗੇ ਕਦੇ ਵੀ ਬਹੁਤ ਸਾਰੇ ਮੁੰਡਾ ਸੀਗਾ ਬਹੁਤ ਮੈਂ ਜੀ ਸਿੰਘ ਹੈ ਨਹੀਂ ਸਾਡਾ ਸਰਪੰਚ ਪਿੰਡ ਖੀਰਨੀ ਹੈ ਜੀ ਅਦਿਸ਼ਾ ਜੀ ਜਿਹੜਾ ਮੁੰਡੇ ਦੀ ਇੱਕ ਨਾਮਾ ਚੈਨ ਰੋਲ ਬਾਂਦ ਤੇ ਲੱਗਿਆ ਤੇ ਹੜੀ ਕੁੜੀ ਮਾਰ ਗਿਆ ਹੁਣੇ ਪਤਾ ਲੱਗਿਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੁੰਡਾ ਸੀ ਉਹ ਮੁੰਡਾ ਤਾਂ ਬਹੁਤ ਵਧੀਆ ਦੀ ਕੁਆੜੀ ਕੁੜੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰਸ ਤੇ ਨਹੀਂ ਨਹੀਂ ਬਹੁਤ ਵਧੀਆ ਦੀ ਪਿੰਡ ਤਾਂ ਕੋਈ ਅਜਿਹੀ ਗੱਲਬਾਤ ਨਹੀਂ ਕਿੰਨੇ ਭੈਣ ਭਾਈ ਨੇ ਉਹ ਮੇਰੇ ਚਾਰ ਭੈਣ ਨੇ ਤੇ ਤਿੰਨ ਭਾਈ ਨੇ ਇਹ ਵਿਆਹਿਆ ਹੋਇਆ ਸੀ ਨਹੀਂ ਕੁਆਰਾ ਹੀ ਤਾਂ ਇਹ ਸੀ ਫਿਰ ਤੁਹਾਨੂੰ ਕੀ ਲੱਗਦਾ ਵੀ ਕੁਆੜੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇਨਜ ਕੀ ਕਾਰਨ ਹੋ ਸਕਦਾ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਹਾਂ ਕੁਝ ਲੱਗਦਾ ਕਿਸੇ ਦਾ ਕੋਈ ਲਗੜਾੜ ਜੇ ਲਗੜਾੜ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਤੋਂ ਵਧੀਆ ਇਹ ਕੋਈ ਗੱਲ ਨਹੀਂ ਸਕਦੇ ਹਾਂ ਆਪਾਂ ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਬਾੜੀ ਖੇਡਦਾ ਸੀ ਬਹੁਤ ਵਧੀਆ ਮੈਂਡ ਸਾਰ ਬੰਦਾ ਸੀ ਰੇਗੂ ਨਾ ਕੋਈ ਪਤਾ ਲੱਗੀ ਨਹੀਂ ਹਾਲ ਤੱਕ ਹਾਂ ਤਾਂ ਕੋਈ ਗੱਲ ਵਿਚਰਦੀ ਬਦਲ ਬਾਕੀ ਘਰ ਤੇ ਕਿੰਨੇ ਬੈਹੇ ਹੋਏ ਨੇ ਉਹਦੇ ਭੈਣੇ ਵੀ ਬੈਹੇ ਹੋਈਆਂ ਨੇ ਭਾਈ ਦਾ ਇੱਕ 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 ਵਿਆਹ ਹੈਗਾ ਭਾਈ ਇਹ ਜੁਆਇੰਟ ਫੈਮਲੀ ਹੈ ਥੱਲੇ ਨਾ ਨਾ ਸਾਰੀ ਜੁਆਇੰਟ ਫੈਮਲੀ ਹੈ ਪਿਤਾ ਜੀ ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਏ ਜੀ ਪਰ ਇਹ ਜਿਹੜੀ ਵਾਰਦਾਤ ਨੂੰ ਇੰਨੀ ਵੀ ਕਿਰਕੀ ਨਾਲ ਇਨਜਾਮ ਦੇਣਾ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋਲ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਇਹਦਾ ਗੁੱਸਾ ਇੰਨਾ ਭਰਿਆ ਜੀ ਮੈਂ ਕੁੜੀ ਨੂੰ ਮਾਰਦਾ ਇਹ ਹੋ ਸਕਦੀ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸ਼ਾਂਤੀ ਆ ਕਦੇ ਕਿਸੇ ਨਾਲ ਲੜਾਈ ਪਿੰਡ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਉਹ ਬਾਹਰ ਦੀ ਜ਼ਿੰਦਗੀ ਨਹੀਂ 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 ਇਹੋ ਜਿਹਾ ਮੁੰਡਾ ਨਹੀਂ ਹੈਗਾ ਵਧੀਆ ਹਾਊਸ ਟੂ ਮੈਂਬਰ ਨੂੰ ਪਤਾ ਲੱਗ ਗਿਆ ਪਤਾ ਨਹੀਂ ਰਹੇ ਬੰਦੇ ਸੋਸ਼ਲ ਮੀ